ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕੀਤੀ ਹੋਈ ਹੈ ਪੰਜਾਬ ਦੇ ਵਿੱਚ ਸਪੈਸ਼ਲੀ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਉੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਇੱਕ ਵੱਡੀ ਸਕਸੈਸ ਹੋਰ ਮਿਲੀ ਹੈ ਇੱਕ ਆਰਮਜ਼ ਨਾਰਕੋ ਹਵਾਲਾ ਨੈਟਵਰਕ ਬਸਟ ਕੀਤਾ ਗਿਆ ਹੈ ਔਰ ਅਦੇ ਚ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਇਹਦੇ ਸਭ ਤੋਂ ਪਹਿਲਾਂ ਜਿਹੜਾ ਕਿ ਉਸ ਰੈਸਟ ਹੋਇਆ ਉਹ ਹੈ ਗੁਰਵਿੰਦਰ ਸਿੰਘ ਜਿਹੜਾ ਕਿ ਛਾਟੇ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਸੱਤ ਮੁਕਦਮੇ ਪੁਰਾਣੇ ਦਰਜ ਨੇ ਆਮ ਜੈਟ ਅਟੈਂਪਟ ਟੂ ਮਰਡਰ ਸਨੈਚਿੰਗ ਹੋਇਆ ਦਾ ਕਿਉਂਕਿ ਛਾਟਾ ਕੰਬੋਥਾਣਾ ਰੂਰਮ ਦਾ ਸਿਟੀ ਫਰੀਡਪੋਰਟ ਤੱਕ ਇਹ ਮੁਕਦਮੇ ਦਰਜ ਹੈ ਇਹ ਤੋਂ ਇੱਕ ਬੱਤੀਪੁਰ ਦਾ ਪਿਸਤਲ ਤੇ 50 ਗ੍ਰਾਮ ਹੀਰੋਇਨ ਪਹਿਲਾਂ ਬ੍ਰਾਮ ਕੀਤੀ ਸਾਡੇ ਸੀਆਈਏ 1 ਦੀ ਟੀਮ ਨੇ ਉਸ ਤੋਂ ਬਾਅਦ ਇਹਦੇ ਵਿੱਚ ਇਮੀਡੀਏਟਲੀ ਸਾਡੇ ਕੋਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ ਜਗਜੀਤ ਸਿੰਘ ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ 2014 ਤੱਕ ਅਫਗਾਨਿਸਤਾਨ ਚ ਰਿਹਾ ਸੀ ਜਦੋਂ ਉੱਥੇ ਤਾਲਿਬਾਨ ਨੇ ਟੇਕਓਵਰ ਕਰ ਲਿਆ ਉਸ ਤੋਂ ਬਾਅਦ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ ਉੱਥੇ ਜਦੋਂ ਅਫਗਾਨਿਸਤਾਨ ਰਹਿਦਾ ਸੀ ਇਹਦਾ ਇੱਕ ਦੋਸਤ ਬਣਿਆ ਸੀ ਪਠਾਨ ਕਰਕੇ ਤੇ ਪਠਾਨ ਉਹ ਤੋਂ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ ਇਹ ਦੋਨੋਂ ਡ్రਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਆ ਦੇ ਵੈਸੇ ਬੇਸਿਕਲੀ ਕੀ ਹੋਇਆ ਕਿ ਪਠਾਨ ਦੇ ਉੱਤੇ ਜਿਹੜੇ ਡਰਗਸ ਸਮਗਲਰਸ ਨਾਲ ਲਿੰਕ ਪੈਦਾ ਹੋ ਗਏ ਇਹ ਪਠਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟਰਾਂਸਫਰ ਆਫ ਮਨੀ ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ ਇੱਕ ਸ਼ਾ ਹੈਗਾ ਇੱਕ ਸ਼ਹਿਜ਼ਾਦ ਭਟ ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨਟੋਰੀਅਸ ਨੇ ਇਹਨਾਂ ਦੇ ਥਰੂ ਜਗਜੀਤ ਸਿੰਘ ਜਿਹੜਾ ਉਹ ਆ ਕਲੈਕਟ ਕਰਦੇ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਾਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦੇ ਰਿਹਾ ਜੋ ਕਿ ਅੱਗੇ ਸਮੱਗਲਰਸ ਨੂੰ ਦਿੰਦਾ ਰਿਹਾ ਔਰ ਇਸ ਤੋਂ ਬਾਅਦ ਜਿਹੜੇ ਗੁਰਮਿੰਦਰ ਜਿਹੜੀ ਇਹਦੀ ਗੁਰਵਿੰਦਰ ਦੀ ਪੁੱਛਗਿੱਛ ਤੋਂ ਬਾਅਦ ਇੱਕ ਅਰਸ਼ਦੀਪ ਜਿਹੜਾ ਹੈਗਾ ਕਰੰਡੇ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਇਹਦੀ ਵੀ ਗ੍ਰਿਫਤਾਰੀ ਹੋਈ ਹੈ ਇਹਦੇ ਤੋਂ ਦੋ ਪਿਸਟਲ ਤੇ ਇਹਦੇ ਨਾਲ ਦੂਜਾ ਬੰਦਾ ਹੈਗਾ ਕਰਨਜੀਤ ਇਹ ਹੈਗਾ ਕਰੰਡਾ ਇਹਦਾ ਇਸ ਤੋਂ ਵੀ ਜਿਹੜੇ ਆ ਦੋ ਪਿਸਟਲ ਫੜੇ ਜਾਂਦੇ ਬੜੇ ਸਫਿਸਟੀਕੇਟਿਡ ਤੇ ਹਰਪਾਲ ਇੱਕ ਹੈਗਾ ਖਾਲੜਾ ਜ਼ਿਲ੍ਹਾ ਤਰਨਤਾਰਨ ਦਾ ਇਹ ਤੋਂ ਡਰੋਨ ਦੀ ਬਰਾਮਦਗੀ ਹੋਈ ਹੈ ਸੋ ਟੋਟਲ ਜੇ ਆਪਾਂ ਰਿਕਵਰੀ ਦੇਖੀਏ ਪੰਜ ਪਿਸਟਲਸ ਨੇ ਇੱਕ ਬੱਤੀਬੋਰ ਦਾ ਤੇ ਦੋ ਪੀਐਕਸ 5 ਨੇ 9 ਐਮ ਐਮ ਦੇ ਦੋ ਬਲੌਕ ਨੇ 9mm ਦੇ ਔਰ ਜਿਹੜਾ ਹਵਾਲਾ ਮਨੀ ਹੈ ਉਹ 690000 ਫੜੀ ਗਈ ਹੈ ਜਗਜੀਤ ਸਿੰਘ ਤੋਂ ਇੱਕ ਡਰੋਨ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਹਰਪਾਲ ਤੋਂ ਸੋ ਇਹ ਬੜੀ ਅੱਛੀ ਇੱਕ ਇਨਵੈਸਟੀਗੇਸ਼ਨ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ ਜਿਹਦੀ ਸਾਰੀ ਸੁਪਰਵੀਜ਼ਨ ਅਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨਾਲ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਅਮੋਲਕਦੀਪ ਜੀ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਨੂੰ ਬੜਾ ਅੱਛਾ ਸਾਰੀ ਇਨਵੈਸਟੀਗੇਸ਼ਨ ਨੂੰ ਅ ਅੱਗੇ ਲੈ ਕੇ ਗਏ ਆ ਔਰ ਇਹਦੇ ਨਾਲ ਜਿਹੜਾ ਮੇਨ ਗੱਲ ਇਹ ਆਈ ਕਿ ਜਿਹੜੇ ਤਿੰਨ ਬੰਦੇ ਨੇ ਜਿਹੜੇ ਅਰਸ਼ਦੀਪ ਕਰਨਜੀ ਤੇ ਹਰਪਾਲ ਇਹ ਬਾਰਡਰ ਦੇ ਉੱਤੇ ਕਾਫੀ ਸਰਗਰਮ ਨੇ ਜਿਵੇਂ ਗੁਰਵਿੰਦਰ ਨੇ ਇਹਨਾਂ ਨੂੰ ਇਨਟਚ ਕਰਕੇ ਆਪਣਾ ਸਮਾਨ ਮੋਹਣਾ ਸ਼ੁਰੂ ਕਰ ਦਿੱਤਾ ਸਾਰਾ ਦੋਨੇ ਚੀਜ਼ਾਂ ਦੇ ਉੱਤੇ ਕੰਮ ਕਰ ਰਿਹਾ ਹੈ ਕਨਸਾਈਨਮੈਂਟ ਚੁੱਕਣ ਦਾ ਕਿਉਂਕਿ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ ਕਰੰਡਾ ਤੇ ਖਲਣਾ ਤਰ ਤਰ ਦੇ ਨਾਟ ਓਨਲੀ ਹਿਰੋਇਨ ਬਟ ਜਿਹੜੇ ਸਵਿਸਟਿਕੇਟਡ ਵੈਪਨ ਜੇ ਆਪਾਂ ਦੇਖੀਏ ਤਾਂ ਇਹਨਾਂ ਜੋ ਚਾਰ ਜਿਹੜੇ ਵੈਪਨ ਐ ਸਾਰੇ ਅਕ੍ਰੋਸ ਦੀ ਬਾਰਡਰ ਪੁਸ਼ਨ ਕੀਤੇ ਗਏ ਵਾਇਡ ਡਰੋਨ ਔਰ ਇਹ ਮੰਦੇ ਵੀ ਐ ਕਿ ਦੋਨੇ ਪੀਐਕਸ 5 ਤੇ ਜਿਹੜਾ ਗਲੌਕ ਨੇ ਇਹ ਇਹਨਾਂ ਨੂੰ ਭੇਜੇ ਗਏ ਸੀ ਅੱਗੇ ਅਜੇ ਡਿਲੀਵਰੀ ਵਾਸਤੇ ਇਹਨਾਂ ਨੂੰ ਮੈਸੇਜ ਆਉਣਾ ਸੀ ਪਾਕਿਸਤਾਨ ਦੇ ਸਮਗਲਰਸ ਤੋਂ ਉਹ ਇਨਵੈਸਟੀਗੇਸ਼ਨ ਦਾ ਅਜੇ ਪਾਰਟ ਅੱਕੇ ਚੱਲ ਰਿਹਾ ਸੀ ਆਪਣੇ ਸੈਂਟੀਫਿਕਲੀ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਰਡਰ ਨਾਲ ਰਿਲੇਟਡ ਹੋਰ ਚੀਜ਼ਾਂ ਵੀ ਬਰਾਮਦ ਹੋਣਗੀਆਂ ਔਰ ਇਸ ਜਿਹੜਾ ਆਪਾਂ ਸਮਝਦੇ ਹਾਂ ਕਿ ਸਿੰਡੀਕੇਟ ਹੈਗਾ ਇਹ ਇਸ ਡਰੋਨ ਦੀ ਜਿਹੜੀ ਰਿਕਵਰੀ ਹੋਈ ਹੈ ਉਹ ਵੀ ਬੜਾ ਕਲੀਅਰਲੀ ਸ਼ੋਅ ਕਰਦੀ ਹੈ ਕਿ ਬੰਦੇ ਕਿੰਨੇ ਯੂਜ਼ ਟੂ ਨੇ ਯੂਜੇਜ ਆਫ ਡਰੋਨ ਤੇ ਡਰੋਨ ਦੀ ਰੀਸੀਵਿੰਗ ਦੇ ਵਿੱਚ ਕਾਫੀ ਇਹ ਆਪਣਾ ਮਾਹਰ ਬਣ ਚੁੱਕਿਆ ਕਿਉਂਕਿ ਕਾਫੀ ਦਿਨ ਤੋਂ ਇਹ ਕੰਮ ਕਰਦਾ